502, 502, 502, ਜਿਹੜੇ ਬਾਜ਼ਾਰ 'ਚ 700 ਰੁਪਏ ਦਾ ਮਿਲਦਾ ਇੱਕ ਦੁਪੱਟੇ ਦੇ ਨਾਲ, Matu Shree Dastar ਨੇ ਕਰਤੇ 500 ਦੇ ਦੋ।
ਹਜ਼ਾਰ ਦੇ ਚਾਰ ਲੈ ਜਾਓ ਜੀ। ਲੱਗ ਗਿਆ ਗਰਮੀਆਂ ਦਾ ਮੇਲਾ ਕਾਦੀਆਂ ਦੇ ਵਿੱਚ, ਹੁਣ ਕਿਸੇ ਨੂੰ ਰਹਿਣ ਨਹੀਂ ਦੇਣਾ ਵਿਹਲਾ।
ਜਿਨ੍ਹਾਂ ਦੀਆਂ ਪਿੰਡਾਂ 'ਚ ਦੁਕਾਨਾਂ, ਤੁਸੀਂ ਰੀਸੇਲਰ ਹੋ, ਤੁਸੀਂ ਫੇਰੀ ਤੇ ਕੱਪੜਾ ਵੇਚਦੇ ਹੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਆ ਜਾਓ।
ਗੱਲ ਦੁਪੱਟਾ ਪੂਰਾ ਕਾਟਨ ਦਾ 2.25 ਮੀਟਰ ਦਾ, ਨਾਲ 5 ਮੀਟਰ ਆਲ ਓਵਰ ਸੂਟ ਕਰਤਾ 350 ਰੁਪਏ ਦਾ ਜੀ।
ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਦਿੱਲੀ, ਅੰਮ੍ਰਿਤਸਰ, ਜਿਹੜੇ ਸ਼ਹਿਰਾਂ ਦੇ ਵਿੱਚ ਪਾਉਂਦੇ ਕੱਪੜੇ, ਉਹ ਚੀਜ਼ਾਂ ਕੌਡੀਆਂ ਦੇ ਭਾਅ ਕਰਤੇ ਜੀ ਅਸੀਂ। ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, 10 ਜਾਣਿਆਂ ਨੂੰ ਆਹ ਜਿਹੜੇ ਰੈਡੀਮੇਡ ਸੂਟ ਫ੍ਰੀ ਦਵਾਂਗੇ।
ਦੇਖੋ ਜੀ,
ਬਾਜ਼ਾਰ ਦੇ ਵਿੱਚ 15-1500 ਰੁਪਈਆ, 16-1600 ਰੁਪਈਆ, ਸਾਡੇ ਕੋਲੋਂ 650 ਦੇ ਵਿੱਚ ਲੈ ਜਾਓ। 2500 ਰੁਪਈਆ ਬਾਜ਼ਾਰ ਦਾ ਰੇਟ, 2600 ਰੁਪਈਆ ਬਾਜ਼ਾਰ ਦਾ ਰੇਟ। ਐਦਾਂ ਦੇ ਭਾਰੇ ਭਾਰੇ ਹੈਵੀ ਸੂਟ ਇੱਕ 1000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ।
1000 ਰੁਪਿਆ ਰਿਟੇਲਰ ਲੈਂਦੇ ਆ ਤੇ ਹੋਲਸੇਲ ਦਾ ਰੇਟ ਪੁੱਛ ਕੇ ਦੇਖੋ ਕੀ ਹੋਣਾ, ਪਰ ਸਾਡਾ ਰੇਟ ਹੈ 1275। ਚਾਹੇ
ਜਿਹੜੇ ਬਾਜ਼ਾਰ 'ਚ ਵੱਡੇ ਸ਼ੋਰੂਮ ਤੇ ਸਟੋਰ ਤੇ ਜਾ ਕੇ 50,000 ਦਾ ਕੱਪੜਾ ਲੈਣਾ, ਸਾਡੇ ਕੋਲੋਂ ਤੁਹਾਨੂੰ 20,000 'ਚ ਮਿਲ ਜਾਣਾ। ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਚਾਹੇ ਤੁਸੀਂ ਫੋਟੋ ਵਾਲੇ ਸੂਟ ਲੈਣੇ ਆ, ਮਾਡਰਨ ਵਾਲੇ ਲੈਣੇ ਆ, ਬੁਟੀਕ ਵਾਲੇ ਲੈਣੇ ਆ, ਜਿਹੜੀਆਂ ਅੱਜ ਕੱਲ ਫਿਲਮਾਂ ਦੇ ਵਿੱਚ ਐਕਟਰੀਆਂ ਦੇ ਮਾਡਰਨ ਵਾਲੇ ਸੂਟ ਪਾਏ ਆ, ਉਹ ਵੀ ਚੀਜ਼ਾਂ 6500, 7000, 8000 ਐਦਾਂ। ਸਾਡੇ ਕੋਲ ਕੋਈ 2500, 2600, 2800, 3250 ਦੇ ਵਿੱਚ ਆਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਪਿਓਰ ਨੈਚੁਰਲ ਕਰੇਪ ਦਾ ਸੂਟ ਹੈ। ਆ ਘੇਰਾ ਕਿੰਨਾ ਸ਼ਾਨਦਾਰ ਬਣਿਆ, ਗਲਾ ਕਿੰਨਾ ਪਿਆਰਾ ਬਣਿਆ।
ਤੁਸੀਂ 25,000, 30,000, 40-40,000 ਦੇ ਸੂਟ ਲੈਂਦੇ ਹੋ, ਉਹ ਵੀ ਸਾਡੇ ਕੋਲ ਵੈਰਾਈਟੀਆਂ ਆ ਗਈਆਂ। ਇੱਥੇ 25,000 ਵਾਲਾ ਸੂਟ ਮਿਲ ਜਾਣਾ 10,000 ਚ। ਕਾਦੀਆਂ 'ਚ ਆ ਜਾਓ, ਦੇਖੋ ਤੁਹਾਡੀਆਂ ਪਸੰਦੀਦਾ ਚੀਜ਼ਾਂ, ਤੁਹਾਡੀਆਂ ਸਰਦਾਰਨੀਆਂ ਦੀ ਟੌਰ ਕੱਢਣ ਵਾਲੀਆਂ ਚੀਜ਼ਾਂ ਸਾਡੇ ਕੋਲ ਆ ਗਈਆਂ। ਟੌਰ ਵੀ ਕੱਢਾਂਗੇ, ਕੱਪੜਾ ਵੀ ਚੰਗਾ ਦਵਾਂਗੇ, ਰੇਟ ਬਹੁਤ ਜ਼ਿਆਦਾ ਘੱਟ ਹੈਗਾ। ਲਓ ਵੀ, ਜਦੋਂ ਤੁਸੀਂ ਬਾਜ਼ਾਰਾਂ 'ਚ ਬੁਟੀਕਾਂ ਵਾਲੀਆਂ ਕੋਲ ਜਾਂਦੇ ਆ, 2-2000 ਰੁਪਈਆ ਸਟਿਚਿੰਗ ਦਾ ਸੂਟ ਦਾ ਲੈ ਲੈਂਦੀਆਂ, ਪਰ ਸਾਡੇ ਕੋਲ ਆ ਜਾਓ, ਕੱਪੜਾ ਵੀ ਦਵਾਂਗੇ, ਰੈਡੀਮੇਡ ਸੂਟ 1275 ਰੁਪਏ ਦੇ ਵਿੱਚ। ਤੇ ਸ਼ੋਰੂਮ ਤੇ ਜਾਓ, ਡੰਮੀ ਤੇ ਲੱਗਾ ਇਹ ਸੂਟ ਦਾ ਰੇਟ 6500, 7000, ਇਹ ਵੀ ਅਸੀਂ ਕਰਤਾ ਜੀ ਸਿਰਫ 1750 ਰੁਪਏ ਦੇ ਵਿੱਚ। ਚਲੋ ਜੀ, 502, 502, 502, ਜਿਹੜੇ ਬਾਜ਼ਾਰ 'ਚ 700 ਰੁਪਏ ਦਾ ਮਿਲਦਾ ਇੱਕ ਦੁਪੱਟੇ ਦੇ ਨਾਲ, Matu Shree Dastar ਨੇ ਕਰਤੇ 500 ਦੇ ਦੋ। ਰੰਗ ਤੁਸੀਂ ਚੈੱਕ ਕਰ ਲਓ, 500 ਦੇ ਦੋ, 1000 ਦੇ ਚਾਰ। ਬਾਈ ਜੀ, 500 ਦੇ ਦੋ।
ਬਿਲਕੁਲ ਜੀ, 1000 ਦੇ ਚਾਰ ਲੈ ਜਾਓ ਜੀ। ਲੱਗ ਗਿਆ ਗਰਮੀਆਂ ਦਾ ਮੇਲਾ ਕਾਦੀਆਂ ਦੇ ਵਿੱਚ, ਹੁਣ ਕਿਸੇ ਨੂੰ ਰਹਿਣ ਨਹੀਂ ਦੇਣਾ ਵਿਹਲਾ। ਆ ਚੱਕੋ ਜੀ, ਸੂਟ ਮਨਪਸੰਦ ਦੇ ਬਣਾਓ, ਦੁਪੱਟੇ ਬਾਟਮਾਂ ਚੈੱਕ ਕਰ ਲਓ ਜੀ, ਪੂਰੀਆਂ ਪ੍ਰਿੰਟਡ ਬਾਟਮਾਂ, ਦੁਪੱਟੇ ਵੀ ਪ੍ਰਿੰਟਡ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਸੂਟ ਦੁਪੱਟਾ ਫੁੱਲ। ਆ ਚੈੱਕ ਕਰੋ ਜੀ, ਡਿਜ਼ਾਈਨ ਪਸੰਦ ਦੇ ਲੈ ਜਾਓ, ਰੰਗ ਪਸੰਦ ਦੇ ਲੈ ਜਾਓ, ਜਿਹੜੀ ਮਰਜ਼ੀ ਆਈਟਮ ਲੈ ਜਾਓ ਜੀ।
ਦੇਖੋ ਜੀ, ਬਹੁਤ ਸਾਰਾ ਫਾਇਦਾ। ਜਿਨ੍ਹਾਂ ਦੀਆਂ ਪਿੰਡਾਂ 'ਚ ਦੁਕਾਨਾਂ, ਤੁਸੀਂ ਰੀਸੇਲਰ ਹੋ, ਤੁਸੀਂ ਫੇਰੀ ਤੇ ਕੱਪੜਾ ਵੇਚਦੇ ਹੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਆ ਜਾਓ Matu Shree Dastar ਕਾਦੀਆਂ, ਜਿੱਥੇ ਮਿਲਦਾ ਮਿਲ ਨਾਲੋਂ ਵੀ ਸਸਤਾ, ਵੱਡੇ ਵੱਡੇ ਹੋਲਸੇਲਰ ਨਾਲੋਂ ਵੀ ਸਸਤਾ। 250 ਰੁਪਏ ਦਾ ਇੱਕ ਸੂਟ ਕਰਤਾ, ਜਿਹੜਾ ਬਾਜ਼ਾਰ ਦੇ ਵਿੱਚ 700 ਦਾ, 500 ਦੇ ਦੋ, 1000 ਦੇ 4 ਲੈ ਜਾਓ। ਆਹ ਵੀ ਦਿਖਾਓ ਬਾਈ ਜੀ।
ਆਹ ਚੱਕੋ ਜੀ ਆਲ ਓਵਰ ਸੂਟ। ਦੁਕਾਨਦਾਰ ਵੀਰੋ ਧਿਆਨ ਨਾਲ ਸੁਣ ਲਓ ਗੱਲ, ਦੁਪੱਟਾ ਪੂਰਾ ਕਾਟਨ ਦਾ 2.25 ਮੀਟਰ ਦਾ, ਨਾਲ 5 ਮੀਟਰ ਆਲ ਓਵਰ ਸੂਟ ਕਰਤਾ 350 ਰੁਪਏ ਦਾ ਜੀ।
ਸੋ ਤੁਸੀਂ ਇਹਦੇ ਵਿੱਚ ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਚੈਲੰਜ ਇਹ ਆ, ਕੱਪੜਾ ਬੜਾ ਹੰਡਣ ਸਾਰਿਆ, ਕੁਆਲਿਟੀ ਦੇਖੋ ਤੁਸੀਂ, ਸੁਪਰ ਕੁਆਲਿਟੀ। 700 ਦੇ ਦੋ ਸੂਟ ਤੁਹਾਨੂੰ ਅਸੀਂ ਦਵਾਂਗੇ, ਜਿਹੜੇ ਬਾਜ਼ਾਰ ਦੇ ਵਿੱਚ 1400 1500 ਰੁਪਇਆ ਇੱਕ ਇੱਕ ਦਾ ਵੀ ਲਈ ਜਾਂਦੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਰੰਗ ਵੀ ਬਹੁਤ ਜ਼ਿਆਦਾ ਸੋਹਣੇ ਆ, ਡਿਜ਼ਾਈਨ ਵੀ ਸਾਡੇ ਕੋਲ ਬਹੁਤ ਜ਼ਿਆਦਾ ਸੋਹਣੇ ਆ। ਜੇਕਰ ਆਪਾਂ ਦੁਪੱਟੇ ਦੀ ਗੱਲ ਕਰ ਲਈਏ, ਕਿਸੇ ਨੇ ਕੱਲਾ ਦੁਪੱਟਾ ਹੀ ਏਡਾ ਸਾਈਜ਼ ਤੁਹਾਨੂੰ 350 ਦਾ ਨਹੀਂ ਦੇਣਾ, ਪਰ ਅਸੀਂ ਤੁਹਾਨੂੰ 350 ਦੇ ਵਿੱਚ ਪ੍ਰੋਪਰ ਸੂਟ ਦੇ ਰਹੇ ਆ।
ਕਾਟਨ ਦੁਪੱਟਿਆਂ ਵਾਲੇ ਸੂਟ ਦੇ ਰਹੇ ਆ, ਚੈੱਕ ਕਰ ਲਓ ਜੀ, ਰੰਗਾ ਮੇਚੀ ਸਾਰੀ ਹੈਗੀ ਆ। ਤੁਸੀਂ ਓਲਡ ਏਜ ਵਾਸਤੇ ਲੈਣਾ, ਤੁਸੀਂ ਇਹ ਕੁੜੀਆਂ ਚਿੜੀਆਂ ਵਾਸਤੇ ਡਾਰਕ ਰੰਗ ਲੈਣੇ ਆ, ਸਾਡੇ ਕੋਲ ਕਾਟਨ ਦੇ ਸੂਟ ਆ ਗਏ 700-700 ਰੁਪਏ ਦੇ ਦੋ। ਆ ਚੱਕੋ ਜੀ, ਚਾਹੇ ਲੈ ਜਾਓ ਇੱਕ ਲੈ ਜਾਓ, ਚਾਹੇ ਦੋ ਲੈ ਜਾਓ, ਚਾਹੇ ਪੰਜ ਤੇ ਚਾਹੇ 10, ਜਿੰਨੇ ਮਰਜ਼ੀ ਲੈ ਜਾਓ ਜੀ।
ਦੇਖੋ ਜੀ, ਇੱਥੇ ਆ ਕੇ ਤੁਹਾਨੂੰ ਇਹ ਵੀ ਕੋਈ ਸ਼ਰਤ ਨਹੀਂ ਵੀ ਇੱਕ ਨਾਲ ਦੇ 4 ਲਓ, 5 ਲਓ, 10 ਲਓ, ਜਿਹੜਾ ਮਰਜ਼ੀ ਲੈ ਜਾਓ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਚਾਰ ਲੈ ਜਾਓ, ਜਿੱਦਾਂ ਦੀ ਤੁਹਾਡੀ ਪਸੰਦ ਆ ਲੈ ਜਾਓ। ਬਾਰ-ਬਾਰ ਕਹਿ ਰਹੇ ਆ, ਸਿਰਫ 5 ਦਿਨਾਂ ਦਾ ਸੇਲ ਮੇਲਾ, 5 ਦਿਨਾਂ ਤੋਂ ਬਾਅਦ ਇਹ ਰੇਟ ਤੁਹਾਨੂੰ ਨਹੀਂ ਮਿਲਣਾ। ਦੇਖੋ ਡਿਜ਼ਾਈਨ ਚੈੱਕ ਕਰੋ ਤੁਸੀਂ, ਇਦਾਂ ਦੇ ਡਿਜ਼ਾਈਨ, ਇਦਾਂ ਦੀਆਂ ਚੀਜ਼ਾਂ ਜਿੱਦਾਂ ਕੁੜੀਆਂ ਨੇ ਅੱਜ ਕੱਲ੍ਹ ਜੌਬ ਤੁਸੀਂ ਕਰਦੇ ਹੋ, ਤੁਸੀਂ ਆਈਲੈਟਸ ਤੇ ਕਰਦੇ ਹੋ, ਤੁਸੀਂ ਕਾਲਜਾਂ 'ਚ ਸਕੂਲਾਂ 'ਚ ਜਾਂਦੇ ਹੋ, ਉਹ ਪਾਉਣ ਵਾਲੇ ਦੇ ਰਹੇ ਆ ਸਾਨੂੰ ਕੱਪੜੇ। ਆ ਦੇਖੋ ਬੜੇ ਲਗਜ਼ਰੀ ਚੀਜ਼ਾਂ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਦਿੱਲੀ, ਅੰਮ੍ਰਿਤਸਰ ਜਿਹੜੇ ਸ਼ਹਿਰਾਂ ਦੇ ਵਿੱਚ ਪਾਉਂਦੇ ਕੱਪੜੇ, ਉਹ ਚੀਜ਼ਾਂ ਕੌਡੀਆਂ ਦੇ ਭਾਅ ਕਰਤੇ ਜੀ ਅਸੀਂ ਇਹ।
ਲੋ ਚੱਕੋ ਜੀ, ਹੁਣ ਹੋਲਸੇਲ ਦਾ ਬਹੁਤ ਵੱਡਾ ਸ਼ੋਰੂਮ ਕਾਦੀਆਂ 'ਚ ਖੁੱਲ ਗਿਆ। ਹੁਣ ਦੁਕਾਨਦਾਰ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਚਾਹੇ ਪਿੰਡ 'ਚ ਛੋਟੀ ਦੁਕਾਨ ਆ, ਚਾਹੇ ਵੱਡੀ ਦੁਕਾਨ ਆ। ਬਹੁਤ ਵੱਡਾ ਹੋਲਸੇਲ ਦਾ ਪਹਿਲਾ ਹੀ ਇੱਕ ਪੰਜਾਬ ਦਾ ਸ਼ੋਰੂਮ ਹੈ ਜਿੱਥੇ ਇੱਕ ਸੂਟ ਵੀ ਮਿਲਦਾ, ਜਿੱਥੇ 100 ਸੂਟ ਵੀ ਮਿਲਦਾ ਤੇ ਰੇਟ ਇੱਕ ਮਿਲਦਾ।
ਆ ਦੇਖੋ ਜੀ, ਬਾਜ਼ਾਰ ਦੇ ਵਿੱਚ 15-1500 ਰੁਪਈਆ, 16-1600 ਰੁਪਈਆ, ਸਾਡੇ ਕੋਲੋਂ 650 ਦੇ ਵਿੱਚ ਲੈ ਜਾਓ। 650 ਦੁਪੱਟੇ ਦੇ ਨਾਲ ਡਿਜ਼ਾਈਨਰ ਚੀਜ਼ਾਂ, ਰੇਟ ਲਿਖ ਕੇ ਲਾਤੇ ਆ, ਫਾਇਦੇ ਬਹੁਤ ਵੱਡੇ ਆ। ਆਉਣਾ ਤੁਸੀਂ Matu Shree Dastar Qadian uncle Om ਦੇ ਸਟੋਰ ਤੇ। ਦੇਖੋ ਰੰਗ, ਡਿਜ਼ਾਈਨ, ਪ੍ਰਿੰਟ ਦੇਖੋ। ਕੋਈ ਕਹਿੰਦਾ ਇਹਨੂੰ ਪਾਕਿਸਤਾਨੀ ਸੂਟ, ਕੋਈ ਇਹਨੂੰ ਕਹੀ ਜਾਂਦਾ ਅਫਗਾਨੀ ਸੂਟ। ਇਹਦੇ ਵੀ ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ ਗਏ ਆ। ਕੁੜੀਆਂ ਚਿੜੀਆਂ ਲਈ, ਬਜ਼ੁਰਗਾਂ ਲਈ, ਮਿਡਲ ਏਜ, ਬਹੁਤ ਸੋਹਣੀ ਕੁਆਲਿਟੀ ਸਾਡੇ ਕੋਲ ਆ ਚੁੱਕੀ ਆ। 2500 ਰੁਪਈਆ ਬਾਜ਼ਾਰ ਦਾ ਰੇਟ, 2600 ਰੁਪਈਆ ਬਾਜ਼ਾਰ ਦਾ ਰੇਟ। ਐਦਾਂ ਦੇ ਭਾਰੇ ਭਾਰੇ ਹੈਵੀ ਸੂਟ 1000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ।
ਆ ਵੀ ਚੈੱਕ ਕਰੋ ਜੀ, ਚਿਕਨ ਦਾ ਸੂਟ ਬਣਿਆ ਹੋਇਆ। ਬਾਜ਼ਾਰ ਦੇ ਵਿੱਚ ਇਹਨਾਂ ਸੂਟਾਂ ਤੇ 3-3000 ਰੁਪਿਆ ਰਿਟੇਲਰ ਲੈਂਦੇ ਆ ਤੇ ਹੋਲਸੇਲ ਦਾ ਰੇਟ ਪੁੱਛ ਕੇ ਦੇਖੋ ਕੀ ਹੋਣਾ, ਪਰ ਸਾਡਾ ਰੇਟ ਹੈ 1275, ਚਾਹੇ ਇੱਕ ਲੈ ਲਓ ਚਾਹੇ ਲੈ ਲਓ ਦੋ, ਤੇ ਡਿਜ਼ਾਈਨ ਨਵੇਂ ਤੋਂ ਨਵੇਂ ਆ ਗਏ ਆ ਜੀ। ਆਹ ਚੈੱਕ ਕਰੋ ਜੀ, ਕਾਟਨ ਦਾ ਸੂਟ ਹੈ, ਦੁਪੱਟਾ ਨਾਲ ਪ੍ਰਿੰਟਡ ਲੱਗਿਆ ਤੇ ਡਿਜ਼ਾਈਨ ਵੱਖਰਾ, ਘੇਰਾ ਬਣਿਆ, ਸਿੰਪਲ ਸੋਬਰ ਆਈਟਮ ਹੈ। ਆਹ ਚੈੱਕ ਕਰੋ ਜੀ, ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਬਣਿਆ ਹੋਇਆ, ਖੜਖੜ ਕਰਦੀਆਂ ਚੀਜ਼ਾਂ, ਰੇਟ ਸਾਡੇ ਵੱਖਰੇ ਆ। ਜਾਮ ਕਾਟਨਾਂ ਦੇ ਵਿੱਚ ਵੈਰਾਈਟੀ ਇੰਨੀ ਹੈ ਕਿ ਤੁਸੀਂ ਦੇਖਦੇ ਰਹਿ ਜਾਓਗੇ।
ਲਓ ਜੀ, ਤੁਸੀਂ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਸਾਡੇ ਕੋਲ ਉਹਦੇ ਵਿੱਚ ਹੀ ਵੈਰਾਈਟੀ ਬਹੁਤ ਆ। ਜਿਹੜੇ ਬਾਜ਼ਾਰ 'ਚ ਵੱਡੇ ਸ਼ੋਰੂਮ ਤੇ ਸਟੋਰ ਤੇ ਜਾ ਕੇ 50,000 ਦਾ ਕੱਪੜਾ ਲੈਣਾ, ਸਾਡੇ ਕੋਲੋਂ ਤੁਹਾਨੂੰ 20,000 'ਚ ਮਿਲ ਜਾਣਾ। ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਨਵੀਆਂ ਚੀਜ਼ਾਂ ਫਰੈਸ਼ ਦੇ ਵਿੱਚ 100% ਕਨਫਰਮ ਓਰੀਜਨਲ ਚੀਜ਼ਾਂ ਤੁਹਾਨੂੰ ਦੇਣੀਆਂ, ਕੋਈ ਕਾਪੀਆਂ ਨਹੀਂ, ਕੋਈ ਲੋਟ ਨਹੀਂ, ਕੋਈ ਪੁਰਾਣਾ ਸਟਾਕ ਨਹੀਂ। ਆਹ ਦੇਖੋ, ਡਿਜ਼ਾਈਨ ਚੈੱਕ ਕਰੀ ਜਾਓ। ਜਿਹੜੇ ਸੂਟ ਇੰਸਟਾਗ੍ਰਾਮ ਫੇਸਬੁੱਕ ਤੇ ਦੇਖਦੇ ਹੋ, ਉਦਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲ ਜਾਣੀ ਆ। 250 ਰੁਪਏ ਦਾ ਸੂਟ ਸ਼ੁਰੂ ਆ, 500, 800, 10,000, 12,000, 25 25,000 ਤੱਕ ਦੇ ਸੂਟ। ਆਹ ਦੇਖੋ ਸੈਮੀ ਸਟਿਚ ਦੇ ਵਿੱਚ ਬਾਈ ਜੀ, ਡਿਜ਼ਾਈਨਾਂ ਦੇ ਵਿੱਚ ਤਾਂ ਨੇਰੀ ਲੈ ਕੇ ਰੱਖਤੀ ਆ।
ਦੇਖੋ ਜੀ, ਡਿਜ਼ਾਈਨਾਂ ਦੇ ਵਿੱਚ ਨੇਰੀ ਤਾਂ ਹੀ ਲੈ ਕੇ ਦਿੱਤੀ ਆ ਅੰਕਲ ਓਮ ਨੇ। ਕਾਦੀਆਂ ਦੇ ਵਿੱਚ ਬਹੁਤ ਵੱਡਾ ਹੋਲਸੇਲ ਦਾ ਖੋਲਤਾ ਜੀ। ਚਾਹੇ ਇੱਥੋਂ ਸੂਟ ਜਿੱਦਾਂ ਦੇ ਮਰਜ਼ੀ ਲੈ ਲਓ, ਹੈਂਡ ਵਰਕ ਵਾਲੀਆਂ ਆਈਟਮਾਂ ਲੈ ਲਓ, ਜਾਮ ਕਾਟਨ ਤੇ ਲੈ ਲਓ, ਮਸਲੀਨ ਤੇ ਲੈ ਲਓ, ਪਾੜਕ ਸਿਲਕ ਤੇ ਲੈ ਲਓ, ਕਰੇਪ ਤੇ ਲੈ ਲਓ, ਔਰਗੈਂਜਾ ਤੇ ਲੈ ਲਓ, ਵੈਰਾਈਟੀਆਂ ਦੇ ਵਿੱਚ ਕਮੀ ਨਹੀਂ ਰਹਿਣ ਦਿੰਦੇ ਜੀ।
ਚਾਹੇ ਤੁਸੀਂ ਫੋਟੋ ਵਾਲੇ ਸੂਟ ਲੈਣੇ ਆ, ਮਾਡਰਨ ਵਾਲੇ ਲੈਣੇ ਆ, ਬੁਟੀਕ ਵਾਲੇ ਲੈਣੇ ਆ, ਜਿਹੜੀਆਂ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਐਕਟਰੀਆਂ ਦੇ ਮਾਡਰਨ ਵਾਲੇ ਸੂਟ ਪਾਏ ਆ, ਉਹ ਵੀ ਚੀਜ਼ਾਂ ਸਾਡੇ ਕੋਲੋਂ ਤੁਹਾਨੂੰ ਆਮ ਮਿਲ ਜਾਣੀਆਂ। ਆਹ ਦੇਖੋ ਤੁਸੀਂ ਚੀਜ਼ਾਂ, ਜਿੱਥੇ ਮਰਜ਼ੀ ਚਲ ਜਾਓ, ਪੰਜਾਬ ਕੀ ਭਾਵੇਂ ਚੰਡੀਗੜ੍ਹ ਵੀ ਚਲ ਜਾਓ, ਦਿੱਲੀ ਵੀ ਚਲ ਜਾਓ, ਇਦਾਂ ਦੇ ਡਿਜ਼ਾਈਨ ਇੰਨੇ ਘੱਟ ਰੇਟ 'ਚ ਹੀ ਮਿਲਣੇ, 6500, 7000, 8000 ਇਦਾਂ। ਸਾਡੇ ਕੋਲ ਕੋਈ 2500, 2600, 2800, 3250 ਦੇ ਵਿੱਚ ਆਹ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ।
ਆ ਵੀ ਚੈੱਕ ਕਰੋ ਜੀ, ਕਿੰਨਾ ਸੋਹਣਾ ਸਾਰਾ ਬਣਿਆ ਹੋਇਆ ਪੈਨਲ ਤੇ ਨਾਲ ਘੇਰਾ ਕਿੰਨਾ ਸ਼ਾਨਦਾਰ ਆ, ਦੁਪੱਟੇ ਤੇ ਫੋਰ ਸਾਈਡ ਡਿਜ਼ਾਈਨ ਹੋਇਆ ਵਾ। ਇਹਨਾਂ ਦੇ ਰੇਟ ਮਾਰਕੀਟ 'ਚ ਪੁੱਛੋਗੇ ਨਾ, ਚਾਰ ਸੂਟ ਵੀ ਲੈਣ ਚਲੇ ਜਾਓ, ਅਗਲੇ ਨੇ ਤੁਹਾਨੂੰ ਉਹ ਰੇਟ ਨਹੀਂ ਲਾਉਣਾ ਜਿਹੜਾ ਅਸੀਂ ਇੱਕ ਸੂਟ ਤੇ ਤੁਹਾਨੂੰ ਰੇਟ ਦੇ ਦੇਣਾ ਵਾ।
ਦੇਖੋ ਸੂਟ ਬੜਾ ਡਿਜ਼ਾਈਨਰ ਆ, ਫੈਂਸੀ ਆ, ਸੂਟ ਦੇ ਨਾਲ ਬਰੋਬਰ ਦੁਪੱਟਾ ਚੈੱਕ ਕਰ ਲਓ, ਮਤਲਬ ਪੂਰੀ ਸਿਮਟਰੀ ਤੁਸੀਂ ਚੈੱਕ ਕਰ ਲਓ, ਟੌਪ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਆਹ ਵੀ ਦੇਖੋ ਤੁਸੀਂ, ਕੰਟਰਾਸਟ ਦੇ ਵਿੱਚ ਦੁਪੱਟੇ ਆ ਗਏ, ਹੈਵੀ ਘੇਰੇ, ਹੈਵੀ ਫਰੰਟ, ਰੇਟ ਅੱਧੇ ਬਾਜ਼ਾਰ ਨਾਲੋਂ ਜੀ, ਅੱਧੇ ਰੇਟ ਬਾਜ਼ਾਰ ਨਾਲੋਂ।
ਆ ਵੀ ਚੈੱਕ ਕਰੋ ਜੀ, ਫੋਟੋ ਵਾਲਾ ਸੂਟ ਆ ਜੀ, ਨਾਲ ਦੇਖੋ ਜੀ ਬਾਟਮ ਡਿਜ਼ਾਈਨਰ ਬਣੀ ਆ। ਅਸੀਂ ਡਿਜ਼ਾਈਨਰ ਪੀਸ ਵੀ ਤਿਆਰ ਕਰਦੇ ਆ। ਅੰਕਲ ਓਮ ਤੇ ਵੈਰਾਈਟੀ ਦੀ ਕਮੀ ਨਹੀਂ ਹੈ, ਕਿਸੇ ਵਰਕ ਦੀ ਕਮੀ ਨਹੀਂ ਹੈ ਸੂਟ ਦੇ ਵਿੱਚ, ਰੇਟ ਉੱਤੇ ਲੈ ਕੇ ਲੱਗੇ ਆ। ਸਭ ਤੋਂ ਵੱਡੀ ਗੱਲ ਕੀ ਖਾਸੀਅਤ ਕੀ ਆ, ਆ ਚੈੱਕ ਕਰ ਲਓ ਜੀ, ਕਿੱਡਾ ਵੱਡਾ ਮਾਲ ਹੈ। ਇੱਥੇ ਇੱਕ ਰੇਟ ਮਿਲਣਾ ਹੈ, ਇੱਥੇ ਇੱਕ ਰੇਟ ਲਿਖਿਆ ਹੋਇਆ ਮਿਲਣਾ, ਚਾਹੇ ਹੋਲਸੇਲਰ ਆ ਜੇ, ਚਾਹੇ ਦੁਕਾਨਦਾਰ ਆ ਜੇ, ਤੇ ਚਾਹੇ ਛੋਟੇ ਲੋਕ ਆ ਜਾਣ, ਆਪਦੇ ਘਰ ਵਾਸਤੇ ਇੱਕ ਸੂਟ ਲੈਣਾ ਚਾਹੇ ਚਾਰ ਲੈਣੇ ਆ, ਰੇਟ ਸਾਡਾ ਇੱਕ ਹੈ।
ਦੇਖੋ ਜੀ, ਭਾਵੇਂ ਬੱਚਾ, ਸਿਆਣਾ, ਜਿਹੜਾ ਨਿਆਣਾ, ਜੋ ਮਰਜ਼ੀ ਭੇਜ ਦਿਓ, ਕੱਲੇ ਕੱਲੇ ਦੇ ਰੇਟ ਲਿਖ ਕੇ ਲਾਤਾ। ਮਤਲਬ ਇੱਥੇ ਧੋਖਾ ਨਹੀਂ ਹੁੰਦਾ, ਇੱਥੇ ਲੁੱਟ ਨਹੀਂ ਹੁੰਦੀ, ਠੱਗੀ ਨਹੀਂ ਹੁੰਦੀ, ਸਿਰਫ ਤੇ ਸਿਰਫ ਫਾਇਦਾ ਹੁੰਦਾ ਲੋਕਾਂ ਦਾ।
ਆ ਹੈਂਡ ਵਰਕ ਚੈੱਕ ਕਰੋ ਜੀ, ਸੂਟ ਤੇ ਕਿੰਨਾ ਸ਼ਾਨਦਾਰ ਹੋਇਆ। ਗਲਾ ਦੇਖੋ ਕਿੰਨਾ ਪਿਆਰਾ ਬਣਿਆ ਵਾ ਤੇ ਨਾਲੇ ਪੈਨਲ ਕਿੰਨਾ ਸ਼ਾਨਦਾਰ ਬਣਿਆ। ਬਾਜੂਆਂ ਤੇ ਵਰਕ ਚੈੱਕ ਕਰ ਲਓ ਜੀ, ਕਾਰੀਗਰਾਂ ਨੇ ਪੂਰੀ ਕਲਾ ਲਾਈ ਪਈ ਆ। ਆ ਔਰ ਔਰੇਂਜ ਸੂਟ ਚੈੱਕ ਕਰੋ ਜੀ, ਔਰੇਂਜ ਸੂਟ ਦੇ ਨਾਲ ਦੁਪੱਟਾ cut work, light light work ਹੋਇਆ, ਜਿੱਦਾਂ ਦੀਆਂ ਕੁੜੀਆਂ ਨੂੰ ਪਸੰਦ ਆ। ਆ ਵੀ ਚੈੱਕ ਕਰੋ ਜੀ ਭਾਜੀ, ਪਿਓਰ ਨੈਚੁਰਲ ਕਰੇਪ ਦਾ ਸੂਟ ਹੈ। ਆ ਘੇਰਾ ਕਿੰਨਾ ਸ਼ਾਨਦਾਰ ਬਣਿਆ, ਗਲਾ ਕਿੰਨਾ ਪਿਆਰਾ ਬਣਿਆ, ਸੂਟ ਦੀ ਕੱਟ ਪੂਰੀ ਹੈ, ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਦੁਪੱਟੇ ਦੀ ਕਲਾਕਾਰੀ ਮੈਂ ਕਹਿੰਦਾ ਜੀ ਫੁੱਲ ਕਰਤੀ ਆ।
ਸੋ ਲਓ ਜੀ, ਹੁਣ ਆਪਾਂ ਦਿਖਾਵਾਂਗੇ NRI ਭੈਣ ਭਾਈਆਂ ਲਈ। ਆਹ ਦੇਖੋ, ਜਿਨ੍ਹਾਂ ਨੇ ਲੈਣੇ ਆ ਲਗਜ਼ਰੀ ਚੀਜ਼ਾਂ, ਤੁਸੀਂ 25,000, 30,000, 40-40 ਹਜ਼ਾਰ ਦੇ ਸੂਟ ਲੈਂਦੇ ਹੋ, ਉਹ ਵੀ ਸਾਡੇ ਕੋਲ ਵੈਰਾਈਟੀਆਂ ਆ ਗਈਆਂ। ਇੱਥੇ 25,000 ਵਾਲਾ ਸੂਟ ਮਿਲ ਜਾਣਾ 10,000 'ਚ, ਇੱਥੇ 15,000 ਵਾਲਾ ਸੂਟ ਮਿਲ ਜਾਣਾ 8,000 'ਚ, ਇੱਥੇ 8,000 ਵਾਲਾ ਸੂਟ ਮਿਲ ਜਾਣਾ 4,000 'ਚ। ਮਤਲਬ ਗਾਰੰਟੀ ਇਹ ਆ ਵੀ ਬਾਜ਼ਾਰ ਨਾਲੋਂ ਦੁੱਗਣੇ ਤਿੱਗਣੇ ਰੇਟ ਘੱਟ, ਚਾਹੇ ਮਜੈਂਟਾ, ਚਾਹੇ ਰੈੱਡ, ਚਾਹੇ ਪਿੰਕ, ਚਾਹੇ ਗ੍ਰੀਨ, ਜਿੱਦਾਂ ਦਾ ਮਰਜ਼ੀ। ਆ ਦੇਖੋ ਕਲਰ,
ਆ ਚੈੱਕ ਕਰੋ ਜੀ, ਪੀਚ ਕਲਰ ਦੇ ਉੱਤੇ ਸ਼ਾਨਦਾਰ ਦੁਪੱਟਾ ਬਣਿਆ ਹੋਇਆ, ਫੋਰ ਸਾਈਡ ਵਰਕ ਕੀਤਾ ਜੀ, ਹੈਂਡ ਵਰਕ ਹੀ ਹੋਇਆ ਸਾਰਾ ਦੁਪੱਟੇ ਤੇ।
ਨਾਲੇ ਦੁਪੱਟੇ ਵੀ ਬਾਈ ਜੀ ਕੰਬਲਾਂ ਕੰਬਲਾਂ ਜਿੱਡੇ ਆ, ਦੇਖੋ ਨਾ।
ਬਿਲਕੁਲ ਭਾਜੀ, ਕੰਬਲਾ ਜਿੱਡੇ ਦੁਪੱਟੇ ਆ ਜੀ। ਤੇ ਨਾਲ ਆ ਸੂਟ ਚੈੱਕ ਕਰ ਲਓ ਜੀ, ਕਿੰਨਾ ਸ਼ਾਨਦਾਰ ਬਣਿਆ। ਯੈਲੋ ਕਲਰ ਦਾ ਸੂਟ ਜੀ, ਮਸਟਰਡ ਕਲਰ ਦੀ ਬਹੁਤ ਪਸੰਦ ਹੈ NRI ਵੀਰ, ਕੋਈ ਨਿਊਜ਼ੀਲੈਂਡ, ਕਈ ਆਸਟ੍ਰੇਲੀਆ ਤੋਂ, ਕੋਈ ਅਮਰੀਕਾ ਤੋਂ ਤੇ ਕੈਨੇਡਾ ਤੋਂ ਇਦਾਂ ਦੇ ਸੂਟਾਂ ਦੀ ਡਿਮਾਂਡ ਕਰਦੇ ਆ, ਪਰ ਆਮ ਦੁਕਾਨਦਾਰ ਕੋਲ ਹੀ ਮਿਲਣਾ, ਅੰਕਲ ਓਮ ਹੋਲਸੇਲ ਕਾਦੀਆਂ ਤੋਂ ਹੀ ਮਿਲਣਾ।
ਵੈਸੇ ਵੀ ਮਾਝੇ ਦੇ ਲੋਕ, ਸਪੈਸ਼ਲੀ ਕਾਦੀਆਂ ਇਲਾਕੇ ਦੇ ਲੋਕ ਬੜੇ ਮਸ਼ਹੂਰ ਆ, ਕਹਿੰਦੇ ਵੀ ਪੈਸੇ ਦੀ ਪਰਵਾਹ ਨਹੀਂ ਕਰਦੇ, ਵੀ ਚੀਜ਼ ਚੰਗੀ ਮਿਲ ਜਾਵੇ। ਸਾਨੂੰ ਕਹਿੰਦੇ ਹੈਵੀ ਚੀਜ਼ਾਂ ਨਹੀਂ ਮਿਲਦੀਆਂ ਸੀ, ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀ, ਦੂਰ ਜਾਣਾ ਪੈਂਦਾ ਸੀ, ਪਰ ਹੁਣ ਦੂਰ ਜਾਣ ਦੀ ਲੋੜ ਨਹੀਂ, ਕਿਸੇ ਪਾਸੇ ਕਿਸੇ ਦੇ ਝਾਕਣ ਦੀ ਲੋੜ ਨਹੀਂ। ਕਾਦੀਆਂ 'ਚ ਆ ਜਾਓ, ਦੇਖੋ ਤੁਹਾਡੀਆਂ ਪਸੰਦੀਦਾ ਚੀਜ਼ਾਂ, ਤੁਹਾਡੀਆਂ ਸਰਦਾਰਨੀਆਂ ਦੀ ਟੌਰ ਕੱਢਣ ਵਾਲੀਆਂ ਚੀਜ਼ਾਂ ਸਾਡੇ ਕੋਲ ਆ ਗਈਆਂ। ਟੌਰ ਵੀ ਕੱਢਾਂਗੇ, ਕੱਪੜਾ ਵੀ ਚੰਗਾ ਦਵਾਂਗੇ, ਰੇਟ ਬਹੁਤ ਜ਼ਿਆਦਾ ਘੱਟ ਹੈਗਾ ਆ।
ਨਵੇਂ ਕੱਪੜਿਆਂ ਤੇ ਜੀ ਨਵੀਆਂ ਚੀਜ਼ਾਂ ਬਣਾ ਕੇ ਦਿੰਨੇ ਆ। ਆਹ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪੀਸ ਬਣਿਆ ਹੋਇਆ, ਬਾਜੂ ਕਿੰਨਾ ਪਿਆਰਾ ਬਣਿਆ ਤੇ ਘੇਰਾ ਤੇ ਦੁਪੱਟਾ ਤੇ ਮੈਂ ਕਹਿੰਦਾ ਬਾ ਕਮਾਲ ਹੀ ਬਣਾਤਾ ਕਾਰੀਗਰਾਂ ਨੇ, ਜ਼ੀਰੋ ਟਾਂਕੇ ਦਾ ਕੰਮ ਕਰਤਾ ਜੀ, ਡਿਜ਼ਾਈਨ ਇੱਕ ਤੋਂ ਇੱਕ ਆ। ਆਹ ਪੈਨਲ ਚੈੱਕ ਕਰ ਲਓ ਜੀ, ਹੈਵੀ ਸੂਟ, ਲਹਿੰਗਿਆਂ ਤੋਂ ਵੀ ਭਾਰੇ ਭਾਰੇ ਸੂਟਾਂ ਦੀ ਜਦੋਂ ਗੱਲ ਹੁੰਦੀ ਹੈ, ਅੰਕਲ ਓਮ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ, ਕਿਉਂਕਿ ਨਾ ਤਾਂ ਇਹ ਕਿਤੋਂ ਮਾਲ ਲੈਂਦਾ ਵਾ, ਆਪ ਹੀ ਬਣਾਉਂਦੇ ਆ, ਆਪ ਹੀ ਡਿਜ਼ਾਈਨ ਕਰਦੇ ਆ, ਡਿਜ਼ਾਈਨਿੰਗ ਸਾਰੀ ਆਪ ਕਰਦੇ ਆ ਜੀ।
ਆਹ ਤੁਸੀਂ ਦੇਖੋ ਦੁਪੱਟਿਆਂ ਦੇ ਕਾਰਨਰ ਦੇ ਉੱਤੇ ਆਹ ਦੇਖੋ ਡਿਜ਼ਾਈਨ ਹੋਏ, ਦੇਖੋ ਆਹ ਦੇਖੋ ਕੱਲੀ ਕੱਲੀ ਚੀਜ਼ ਆਪਣੇ ਆਪ ਦੇ ਵਿੱਚ ਬੋਲਦੀ ਆ। ਆਹ ਤੁਸੀਂ ਘੇਰਾ ਦੇਖੋ, ਫਰੰਟ ਦੇਖੋ। ਸਾਡੇ ਕੋਲ ਤੁਸੀਂ ਲਗਜ਼ਰੀ ਸੂਟ ਲੈਣੇ ਆ, ਵੈਡਿੰਗ ਵਾਲੇ ਸੂਟ ਲੈਣੇ ਆ, ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਡਰੈਸਾਂ ਲੈਣੀਆਂ, ਤੁਸੀਂ ਸਾਡੇ ਕੋਲ ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਬਲੇਜ਼ਰਾਂ ਲੈਣੀਆਂ, ਤੁਸੀਂ ਸਾਡੇ ਕੋਲ ਪੈਂਟਾਂ ਸ਼ਰਟਾਂ ਲੈਣੀਆਂ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਮਿਲ ਜਾਣੀ ਆ। ਸਾਡੇ ਕੋਲ ਪੱਗਾਂ ਦੇ ਵਿੱਚ ਵੀ 550 ਤੋਂ ਵੱਧ ਰੰਗ ਆ। ਭੈਣਾਂ ਭਰਾਵਾਂ ਲਈ ਇੱਕੋ ਹੀ ਛੱਤ ਹੇਠਾਂ ਸਾਰੀ ਲਗਜ਼ਰੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਂਦੀ ਆ। ਸੋ ਲਓ ਵੀ, ਜਦੋਂ ਤੁਸੀਂ ਬਾਜ਼ਾਰਾਂ 'ਚ ਬੁਟੀਕਾਂ ਵਾਲੀਆਂ ਕੋਲ ਜਾਂਦੇ ਆ, 2-2000 ਰੁਪਈਆ ਸਟਿਚਿੰਗ ਦਾ ਸੂਟ ਦਾ ਲੈ ਲੈਂਦੀਆਂ, ਪਰ ਸਾਡੇ ਕੋਲ ਆ ਜਾਓ, ਕੱਪੜਾ ਵੀ ਦਵਾਂਗੇ, ਰੈਡੀਮੇਡ ਸੂਟ 1275 ਰੁਪਏ ਦੇ ਵਿੱਚ ਕਰ ਦਿੱਤਾ। ਆਹ ਦੇਖੋ ਜੀ, ਬਲੈਕ ਸੂਟ ਰੈਡੀਮੇਡ ਸਟਿਚ ਕੀਤਾ ਹੋਇਆ, ਦੁਪੱਟਾ ਵੀ ਨਾਲ। ਤੁਸੀਂ ਕਿਸੇ ਸ਼ੋਰੂਮ ਤੇ ਜਾਓ, ਡੰਮੀ ਤੇ ਲੱਗਾ ਇਹ ਸੂਟ ਦਾ ਰੇਟ 6500, 7000, ਇਹ ਵੀ ਅਸੀਂ ਕਰਤਾ ਜੀ ਸਿਰਫ 1750 ਰੁਪਏ ਦੇ ਵਿੱਚ। ਰੇਟ ਤੁਸੀਂ ਚੈੱਕ ਕਰ ਲਓ। ਇਦਾਂ ਦੀਆਂ ਲਗਜ਼ਰੀ ਚੀਜ਼ਾਂ, ਸ਼ਹਿਰੀ ਚੀਜ਼ਾਂ ਤੁਹਾਨੂੰ ਅਸੀਂ ਆ ਦੇ ਰਹੇ ਹਾਂ। ਆਹ ਵੀ ਦੇਖੋ, ਬੜਾ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੈਗਾ, 1250 ਰੁਪਏ ਦੇ ਵਿੱਚ ਦੇਵਾਂਗੇ।
ਆ ਚੈੱਕ ਕਰੋ ਜੀ, ਵਰਕ ਸ਼ਾਨਦਾਰ ਪੀਸ ਤਿਆਰ ਕਰਵਾਏ ਗਏ ਆ। ਇਹ ਰੈਡੀਮੇਡ ਚੱਕ ਕੇ ਨਹੀਂ ਲਿਆਂਦੇ, ਨਾ ਕੋਈ ਲੋਟ ਲਿਆਂਦੇ ਆ। ਆ 12 12 7500 ਦੇ, ਕੋਈ 1000 1000 ਰੁਪਏ ਦਾ, ਕੋਈ 850 ਰੁਪਏ ਦਾ ਪੂਰਾ ਸੂਟ ਬਣਿਆ ਹੋਇਆ, ਨਾਲ ਦੁਪੱਟੇ ਲੱਗੇ ਹੋਏ ਆ, ਲਾਈਨਿੰਗਾਂ ਵੀ ਲੱਗੀਆਂ ਹੋਈਆਂ। ਇਹ Matu Shree Dastar ਅੰਕਲ ਓਮ ਦੇ ਖੁਦ ਦੇ ਬੁਟੀਕ ਦੇ ਵਿੱਚ ਇਹ ਪੀਸ ਤਿਆਰ ਹੋਇਆ, ਰੈਡੀਮੇਡ ਨਹੀਂ ਹੈਗੇ ਭਾਜੀ ਇਹ।
ਦੇਖੋ ਜੀ, ਗਰਮੀਆਂ ਦੇ ਵਿੱਚ ਤੁਹਾਡੀ ਟੌਰ, ਤੁਹਾਨੂੰ ਹੁਣ ਦਰਜੀਆਂ ਵਿੱਚ ਕੋਲ ਜਾਣ ਦੀ ਲੋੜ ਨਹੀਂ, ਗੇੜੇ ਮਾਰਨ ਦੀ ਲੋੜ ਨਹੀਂ, ਬੁਟੀਕ ਵਾਲਿਆਂ ਨੂੰ ਇੰਨੀ ਮਹਿੰਗੀ ਸਟਿਚਿੰਗ ਦੇਣ ਦੀ ਲੋੜ ਨਹੀਂ। ਰੈਡੀਮੇਡ ਰੰਗ ਹਰ ਤਰ੍ਹਾਂ ਦਾ, ਡਿਜ਼ਾਈਨ ਹਰ ਤਰ੍ਹਾਂ ਦਾ, 1275 ਚ ਤੁਹਾਡੇ ਸਾਈਜ਼ ਦੇ ਵਿੱਚ। ਤੁਸੀਂ ਸਾਡੇ ਕੋਲੋਂ medium, large, XL, double XL, 3XL ਜਿੱਦਾਂ ਦਾ ਸਾਈਜ਼ ਚਾਹੀਦਾ ਉਹ ਵੀ ਦਵਾਂਗੇ। ਤੁਸੀਂ ਚੈੱਕ ਕਰੋ ਜਿੱਦਾਂ ਦੀ ਵੈਰਾਈਟੀ ਹੈ ਨਾ। ਜੇ ਤੁਸੀਂ ਕੱਪੜਾ ਲਓਗੇ, ਸਟਿਚ ਕਰਾਉਂਗੇ, ਜਿਹੜਾ ਅਸੀਂ 1275 ਚ ਦੇ ਰਹੇ ਹਾਂ, ਤੁਹਾਨੂੰ 5000 ਤੋਂ ਘੱਟ ਨਹੀਂ ਤਿਆਰ ਹੋਣਾ। ਇਸ ਲਈ ਤੁਹਾਡੇ ਫਾਇਦੇ ਹੋ ਰਹੇ ਆ।
ਦੇਖੋ ਜੀ, ਡਿਜ਼ਾਈਨ ਸਾਰੇ ਨਵੇਂ ਨਵੇਂ ਆ, ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਹੋ, ਸਿੰਪਲ ਸੋਬਰ ਸੂਟ ਚਾਹੁੰਦੇ ਹੋ, ਦੁਪੱਟਾ ਸ਼ਾਨਦਾਰ ਚਾਹੁੰਦੇ ਹੋ, ਚੀਜ਼ ਬਣੀ ਵੀ ਦੇਖੋ ਜੀ ਲੁੱਕ। ਇਹਦੇ ਵਿੱਚ ਸਾਈਜ਼ ਸਾਰੇ ਮਿਲ ਜਾਣਗੇ ਔਰ ਇਹਦੇ ਵਿੱਚ ਮਾਰਜਨ ਵੀ ਹੈ, ਤੁਸੀਂ ਆਪਦੇ ਹਿਸਾਬ ਨਾਲ ਵੀ ਇਹਨੂੰ ਖੁੱਲਾ ਕਰ ਸਕਦੇ ਹੋ ਜੀ।
ਸੋ ਲਓ ਜੀ, ਇੱਕ ਹੋਰ ਤੁਹਾਡਾ ਫਾਇਦਾ ਕਰ ਦਿੰਨੇ ਆ। ਤੁਸੀਂ ਸਾਡੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, 10 ਜਾਣਿਆਂ ਨੂੰ ਆਹ ਜਿਹੜੇ ਰੈਡੀਮੇਡ ਸੂਟ ਫ੍ਰੀ ਦਵਾਂਗੇ। 5 ਸਾਨੂੰ ਦਵਾਂਗੇ ਇਹਦੇ ਨਾਲ ਦੇ, 5 ਆਹ ਦਵਾਂਗੇ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰ ਦਿਓ, ਸਾਰੇ ਪਾਸੇ ਪਾ ਦਿਓ। ਇਹ ਜਿਹੜਾ 10 ਸ਼ੇਅਰ ਕਰਨ ਵਾਲੇ, ਉਹਨਾਂ ਦੇ ਘਰ ਅਸੀਂ ਕੋਰੀਅਰ ਕਰ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।